ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਲੈ ਕੇ ਆ ਗਿਆ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੌਗ। ਲਓ ਮਿੱਤਰੋ, ਕਰੋ ਚੈੱਕ ਬੱਚੇ ਆ ਵੱਡੀ ਜੋੜੀ ਦਾ ਆਪਣੀ ਦਾ, ਆਪਣੀ ਰੱਤੀ ਸ਼ਾਖੀ ਦਾ ਪੱਠਾ ਜਿਹਦਾ ਕਬੂਤਰ ਭੱਜ ਗਿਆ ਸੀਗਾ। ਕਰੋ ਚੈੱਕ ਰੰਗ ਮਿੱਤਰੋ, ਵੇਖੋ ਕਿੱਡਾ ਸੋਹਣਾ ਭਾਇਆ। ਅੱਜ ਪਹਿਲੇ ਛਤਰੀ ਤੇ ਕੱਢੇ, ਹਲੇ ਤਾਂ ਨੀਵੀਂ ਕੀਤੀ ਆ, ਹੌਲੀ ਹੌਲੀ ਉੱਚੀ ਕਰਾਂਗੇ। ਬਾਕੀ ਸੰਦ ਸਮਾਨਾ ਪਿਆ, ਕਰਦੇ ਖੁੱਡੇ ਦੀ ਸਫਾਈ। ਕਬੂਤਰ ਸਾਰੇ ਇੱਧਰ ਕੱਢੇ ਹੋਏ ਨੇ, ਦਿਖਾ ਦਿੰਦਾ, ਝਾਕੀ ਮਰਾ ਦਿੰਦਾ। ਕੱਲੀਆਂ ਕਬੂਤਰੀਆਂ ਉੱਧਰ ਆ ਜਿਹੜੀਆਂ ਛੋਟੇ ਬੱਚਿਆਂ ਤੇ ਬੈਠੀਆਂ, ਅੰਡਿਆਂ ਤੇ ਬੈਠੀਆਂ। ਤੇ ਨਵੀਆਂ ਚੀਜ਼ਾਂ ਵੀ ਦਿਖਾ ਦਿੰਦੇ ਆ, ਬੱਚੇ ਬੱਚੇ ਨਿਕਲ ਆਏ। ਤੇ ਸਭ ਤੋਂ ਪਹਿਲਾਂ ਤਾਂ ਮਿੱਤਰੋ ਕਰੋ ਚੈੱਕ, ਆਹ ਤਾਂ ਤੁਹਾਨੂੰ ਦਿਖਾਤਾ ਹੀ, ਆਪਣੀ ਵੱਡੀ ਜੋੜੀ ਨੇ ਫੇਰ ਅੰਡੇ ਲਾਤੇ। ਤੇ ਇੱਥੋਂ ਵਾਲਾ ਬੱਚਾ ਵੀ ਆਪਾਂ ਬਾਹਰ ਛਤਰੀ ਤੇ ਪਾਇਆ। ਇੱਧਰ ਆਪਣੀ ਰੱਤੀ ਸ਼ਾਖੀ ਤੇ ਵੀ ਬੈਠੀ ਆ ਦੋ, ਇੱਧਰ ਆਪਣੀ ਸ਼ਾਖੀ ਵੀ ਬੈਠੀ ਆ ਅੰਡਿਆਂ ਤੇ, ਬੱਚਿਆਂ ਤੇ। ਇੱਧਰ ਆਪਣੇ ਬਲਡ ਨੇ ਵੀ ਕੱਢ ਲਏ ਬੱਚੇ ਮੇਰੇ ਵੀਰੋ। ਕੱਢ ਤਾਂ ਬੱਚੇ ਦੋਵੇਂ ਲਏ ਸੀ, ਪਰ ਮਿੱਤਰੋ ਇੱਕ ਮਰ ਗਿਆ ਇਹਨਾਂ ਦਾ ਬੱਚਾ। ਆਹ ਦੇਖੋ, ਆਹ 2 ਦਿਨਾਂ ਦਾ ਹੋ ਗਿਆ, ਕਰੋ ਚੈੱਕ। ਇੱਕ ਇਹ ਤੋਂ ਜਿਹੜਾ ਦੂਜੇ ਦਿਨ ਨਿਕਲਿਆ ਸੀ ਨਾ, ਉਹ ਬੜਾ ਛੋਟਾ ਸੀਗਾ ਤੇ ਉਹ ਮਿੱਤਰੋ ਕਬੂਤਰਾਂ ਦੇ ਥੱਲੇ ਬਹਿੰਦਾ ਨਹੀਂ ਸੀਗਾ, ਬਾਹਰ ਭੱਜ ਭੱਜ ਕੇ ਆਉਂਦੇ, ਇੱਥੇ ਬਹਿੰਦੇ, ਕਦੇ ਕਿੱਥੇ ਬਹਿੰਦੇ। ਉਹਨੇ ਮਰਨਾ ਹੀ ਸੀਗਾ ਵੀ ਉਹਨੂੰ ਠੰਡ ਲੱਗ ਗਈ, ਠੰਡ ਤੁਹਾਨੂੰ ਪਤਾ ਹੀ ਆ ਕਿੰਨੀ ਸੀਗੀ, ਤੇ ਇਸ ਕਰਕੇ ਉਹ ਮਰ ਗਿਆ। ਤੇ ਚਲੋ ਇੱਕ ਬੱਚਾ ਇਹ ਆ, ਦੋ ਛੋਟੇ ਇਹ 'ਚ ਆ ਤੇ ਦੋ ਇਹ 'ਚ ਆ, ਤੇ ਦੋਵੇਂ ਨੇ ਅੰਡੇ ਲਾਤੇ। ਤੇ ਇੱਕ ਆਪਣੀਆਂ ਕਾਲੀ ਚੀਨੀ ਨੇ ਵੀ ਲਾਤੇ ਸੀ ਅੰਡੇ, ਆਹ ਖੜੀ ਜਿਹੜੀ ਖਟੀਆਂ ਵਾਲੇ ਦੇ ਨਾਲ, ਇਹਨੇ ਵੀ ਆਂਡਾ ਲਾਤਾ ਜੀ ਉੱਥੇ। ਪਰ ਇਹ ਮਿੱਤਰੋ ਜਿਵੇਂ ਮੈਂ ਸ਼ਾਰਟ ਪਾਈ ਆ, ਤੁਸੀਂ ਵੇਖੀ ਹੋਊਗੀ ਸ਼ਾਰਟ ਵੀਡੀਓ, ਇਹ ਲਾਉਂਦੀ ਆ ਮਿੱਤਰੋ ਕੱਚੇ ਆਂਡੇ, ਵੀ ਉਤਲਾ ਛਿਲਕ ਹਲੇ ਪੂਰਾ ਪੱਕਾ ਨਹੀਂ ਹੁੰਦਾ, ਜਿਵੇਂ ਦੂਜੇ ਕਬੂਤਰਾਂ ਦੇ ਹੁੰਦੇ ਆ, ਜਿਵੇਂ ਇਹਨਾਂ ਦੇ ਆਂਡਿਆਂ ਦੇ ਹੁੰਦੇ ਆ। ਇਹ ਕੱਚੇ ਜਿਹੇ ਅੰਡੇ ਲਾਉਂਦੀ ਆ। ਪਿਛਲੇ ਵਾਰੀ ਵੀ ਇਹਦੇ ਥੱਲੇ ਆਪਾਂ ਸ਼ਾਖੀ ਦੇ ਅੰਡੇ ਰੱਖੇ ਸੀ। ਐਤਕੀ ਵੀ ਮੈਂ ਕੱਲ੍ਹ ਚੱਕ ਕੇ ਆਪਣੀ ਵੱਡੀ ਜੋੜੀ ਦਾ ਇੱਕ ਅੰਡਾ ਇਹਦੇ ਥੱਲੇ ਰੱਖਤਾ ਸੀਗਾ, ਇੱਕ ਅੰਡਾ ਇਹਨੇ ਕੱਲ੍ਹ ਦੇਣਾ ਕਬੂਤਰੀ ਨੇ। ਤੇ ਚਲੋ ਵੇਖਾਂਗੇ ਦੂਜਾ ਅੰਡਾ ਜੇ ਪੱਕਾ ਦਿੰਦੀ ਹੈ ਤਾਂ ਠੀਕ ਆ, ਮੇਰੇ ਹਿਸਾਬ ਨਾਲ ਤਾਂ ਨਹੀਂ ਦਿੰਦੀ। ਪਿਛਲੀ ਵਾਰੀ ਵੀ ਇਹਨੇ ਦੋਵੇਂ ਕੱਚੇ ਅੰਡੇ ਦਿੱਤੇ ਸੀਗੇ। ਫਿਰ ਆਪਾਂ ਇਹ ਵੱਡੀ ਜੋੜੀ ਦਾ ਅੰਡਾ ਚੱਕ ਕੇ ਇਹਦੇ ਥੱਲੇ ਰੱਖਦਾ, ਨਾਲ ਇੱਕ ਇੱਕ ਵਧੀਆ ਪਾਲ ਲੈਂਦੇ ਆ। ਚਲੋ ਕਰਦਾ ਮੈਂ ਖੁੱਡੇ ਦੀ ਸਾਫ਼ ਸਫਾਈ, ਕਰਕੇ ਸਾਫ਼ ਸਫਾਈ ਮਿਲਦੇ ਆ, ਕਰਦੇ ਵੀਡੀਓ ਕੰਟੀਨਿਊ। ਹਾਂਜੀ, ਕਿਵੇਂ ਹੋ ਸਾਰੇ? ਇੱਕ ਮੇਰੇ ਵੀਰੋ ਆਹ ਜ਼ਰੂਰ ਦੱਸਿਓ ਵੀ ਕਬੂਤਰੀ ਕੱਚੇ ਅੰਡੇ ਲਾਉਂਦੀ ਆ। ਆਹ ਵੇਖੋ ਕਿਵੇਂ ਨੱਪੀ ਜਾਂਦਾ ਅੰਡਾ, ਵੀ ਕੱਚਾ ਵੇਖੋ ਕਿੰਨਾ, ਜਿੱਥੇ ਵੀ ਮੈਂ ਨੱਪਦਾ ਵੇਖੋ ਲੈ ਕਿਵੇਂ ਅੰਦਰ ਨੂੰ ਵੜੀ ਜਾਂਦਾ। ਤੇ ਇਹ ਮਿੱਤਰੋ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਇਹਦੀ ਕੋਈ ਦਵਾਈ ਮੈਡੀਸਿਨ ਵਗੈਰਾ ਕਿਹੜੀ ਹੁੰਦੀ ਆ, ਕਮੈਂਟ ਬਾਕਸ 'ਚ ਦੱਸ ਦਿਓ ਮੈਨੂੰ ਵੀ ਕੀ ਇਲਾਜ ਹੋਵੇ ਇਹਦਾ, ਵੀ ਕਬੂਤਰੀ ਸਹੀ ਆਂਡੇ ਧਰਨ ਲੱਗ ਜੇ। ਫੋਕੇ ਫੋਕੇ ਨਹੀਂ, ਮਤਲਬ ਵੀ ਆਂਡੇ ਤਾਂ ਸਹੀ ਹੈ ਪਰ ਕੱਚੇ ਲਾਉਂਦੀ ਹੈ, ਟੁੱਟ ਜਾਣਗੇ। ਵੀ ਪਹਿਲਾਂ ਵੀ ਦੋ ਵਾਰੀ ਦਿੱਤੇ ਸੀ ਕਬੂਤਰੀ ਨੇ ਅੰਡੇ, ਦੋਵੇਂ ਵਾਰੀ ਕੱਚੇ ਲਾਏ, ਇਸ ਵਾਰ ਫੇਰ ਤੀਜੀ ਵਾਰੀ ਕੱਚਾ ਅੰਡਾ ਲਾਇਆ। ਪਤਾ ਨਹੀਂ ਕੀ ਗੱਲ ਆ ਮਿੱਤਰੋ, ਜ਼ਰੂਰ ਕਮੈਂਟਾਂ 'ਚ ਦੱਸਿਓ। ਮਿਲਦੇ ਆ ਜਲਦ ਅਗਲੀ ਨਵੀਂ ਵੀਡੀਓ 'ਚ। ਤੇ ਲਓ ਜੀ ਮਿੱਤਰੋ, ਕਰਤੀ ਖੁੱਡਿਆਂ ਦੀ ਸਫਾਈ ਤੇ ਵੀਡੀਓ ਮੈਂ ਗਾਂਹ ਕੰਟੀਨਿਊ ਕਰ ਨਹੀਂ ਸਕਿਆ। ਅੱਜ ਦੂਜਾ ਤੀਜਾ ਦਿਨ ਆ, ਵੀਡੀਓ ਕੰਟੀਨਿਊ ਕਰਨ ਲੱਗੇ ਆ। ਤੇ ਮੌਸਮ ਤੁਹਾਨੂੰ ਪਤਾ ਹੀ ਹੈ, ਜਿਵੇਂ ਧੁੰਦਾਂ ਕਿੰਨੀਆਂ ਪੈ ਰਹੀਆਂ ਅੱਜ ਕੱਲ੍ਹ। ਵੇਖ ਲਓ, ਪੂਰਾ ਕੋਰਾ ਵਿਛਾ ਪਿਆ, ਇੰਨੀ ਠੰਡ ਆ ਨਾ, ਇੱਥੇ ਬੰਦੇ ਠਰੀ ਜਾਂਦੇ ਆ, ਕਬੂਤਰ ਦਾ ਕੀ ਬਣਦਾ ਹੋਊਗਾ, ਤੁਹਾਨੂੰ ਪਤਾ ਹੀ ਆ। ਖੁੱਡੇ ਚੈੱਕ ਕਰਾ ਦਿੰਦੇ ਆ। ਵੈਸੇ ਤਾਂ 2-3 ਦਿਨ ਹੋ ਗਏ, ਉਦੋਂ ਬਾਅਦ ਵੀਡੀਓ ਕੰਟੀਨਿਊ ਨਹੀਂ ਕੀਤੀ ਸੀ ਮੈਂ। ਲਬੇੜ ਵੀ ਦਿੱਤੇ ਇਹਨਾਂ ਨੇ ਬਿਠਾ ਬੁਠਾ ਮਾਰ ਕੇ। ਇੱਧਰ ਆ ਤੇ ਇੱਧਰ ਚੈੱਕ ਕਰਾ ਦਿੰਦੇ ਆ। ਲਓ ਜੀ, 2-3 ਦਿਨ 'ਚ ਹੀ ਆਹ ਕੰਮ ਕਰਤਾ। ਤੇ ਇੱਧਰ ਦਿਖਾ ਦਿੰਦੇ ਆ, ਬੱਚਾ ਹੋ ਗਿਆ ਵਾਹਵਾ। ਤੇ ਆਹ ਜੋੜੀ ਨੇ ਆਂਡੇ ਦਿੱਤੇ ਵੇ, ਜਿਵੇਂ ਤੁਹਾਨੂੰ ਪਤਾ ਹੀ ਆ। ਉਧਰ ਬੱਚਾ ਬੈਠਾ, ਕਬੂਤਰੀ ਨੇ ਦੂਜਾ ਅੰਡਾ ਲਾਤਾ ਸੀ ਮੇਰੇ ਵੀਰੋ ਇੱਥੇ। ਤੇ ਦੂਜਾ ਅੰਡਾ ਥੋੜ੍ਹਾ ਜਿਹਾ ਨਹੀਂ, ਥੋੜ੍ਹਾ ਜਿਹਾ ਨਹੀਂ, ਮਤਲਬ ਵੀ ਸਹੀ ਹੈ ਦੂਜਾ ਅੰਡਾ। ਦੂਜਾ ਅੰਡਾ ਕੱਚਾ ਨਹੀਂ ਗਾ। ਤੇ ਪਹਿਲਾ ਅੰਡਾ ਆਪਾਂ ਸਿੱਟਤਾ ਸੀਗਾ, ਦੂਜਾ ਅੰਡਾ ਸਹੀ ਆ, ਉਹ ਇਹਦੇ ਥੱਲੇ ਪਿਆ ਹੀ ਆ। ਇਹਦੇ ਥੱਲੇ ਇਹਦੇ ਆਪਦੇ ਦੋ ਆ। ਇੱਧਰ ਆਪਣੀ ਸ਼ਾਖੀ ਦੇ ਇੱਧਰ ਦੋ ਆ ਬੈਠੇ ਚਿੱਟਿਆਂ ਦੀ ਜੋੜੀ ਤੇ ਇੱਧਰ ਦੋ ਬੱਚੇ ਆ ਬੈਠੇ ਮੇਰੇ ਵੀਰੋ ਸ਼ਾਖੀ ਦੇ ਆਪਣੇ। ਤੇ ਇੱਕ ਪੱਠਾ ਆਪਣਾ ਚੈੱਕ ਕਰੋ ਵੱਡੀ ਜੋੜੀ ਦਾ। ਤੇ ਇਹਨਾਂ ਦੋਵਾਂ ਪੱਠਿਆਂ ਨੂੰ ਬਹਾਉਂਦੇ ਆ ਛਤਰੀ ਤੇ। ਉਹ ਚਲਾ ਕੇ ਬਾਲਟੀ 'ਚ ਟਾਂਗੀ। ਮੈਂ ਸੋਚਦਾ ਅੱਜ ਜਾਂ ਵੱਡੀ ਛਤਰੀ ਤੇ ਬਹਾਈਏ। ਤੇ ਆਪਾਂ ਮਿੱਤਰੋ ਇੱਕ ਦੋ ਕਬੂਤਰ ਨਵੇਂ ਵੀ ਲੈ ਕੇ ਆਵਾਂਗੇ ਇੱਕ ਅੱਧੇ ਦਿਨ 'ਚ। ਅਗਲੀ ਵੀਡੀਓ 'ਚ ਜਾਂ ਇਸੇ ਵੀਡੀਓ 'ਚ ਤੁਹਾਨੂੰ ਦਿਖਾ ਦਾਂਗੇ ਜੇ ਲਿਆਂਦੇ ਤਾਂ, ਨਹੀਂ ਤਾਂ ਅਗਲੀ ਵੀਡੀਓ 'ਚ ਪੱਕਾ ਲੈ ਕੇ ਹੀ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਸਪੋਰਟ ਕਰਦੇ ਰਹੋ ਮੇਰੇ ਵੀਰੋ। ਤੇ ਆਹ ਬੱਚਾ ਦੇਖ ਲਓ, ਵਾਹਵਾ ਹੋ ਗਿਆ। ਇਹ ਕਾਲੇ ਪੱਲੇ ਵਾਲੀ ਦਾ ਤੇ ਆਪਣੇ ਬਲਡੇ ਕਬੂਤਰ ਦਾ ਪੱਠਾ ਇਹ ਬੱਚਾ। ਤੇ ਹੁਣ ਤਾਂ ਮਿੱਤਰੋ ਹਲੇ ਤਾਂ ਬਹੁਤ ਠੰਡ ਆ, ਕਬੂਤਰਾਂ ਨੂੰ ਹਲੇ ਨਹੀਂ ਬਾਹਰ ਕੱਢਦੇ ਆਪਾਂ, ਆਪਾਂ ਕੱਢਾਂਗੇ ਸ਼ਾਮ ਨੂੰ। ਤੇ ਇਸ ਵਕਤ ਟਾਈਮ ਹੋਇਆ ਵਿਆ ਹੈ 11 ਵੱਜ ਕੇ 17 ਮਿੰਟ ਹੋਏ ਵੇ ਆ। ਤੇ ਠੰਡ ਵੇਖ ਲਓ ਕਿੰਨੀ ਹੈ। ਤੇ ਹੁਣ ਆਪਾਂ ਮਿੱਤਰੋ ਇਹਨਾਂ ਨੂੰ ਇੱਕ ਟਾਈਮ ਹੀ ਕੱਢਦੇ ਆ, ਸਿਰਫ ਸ਼ਾਮ ਨੂੰ। ਸ਼ਾਮ ਨੂੰ ਦਾਣਾ ਪਾਣੀ ਖਵਾ ਕੇ ਅੰਦਰ ਵਾੜ ਦਈਦਾ। ਤੇ ਚਲੋ ਕੇਰਾਂ ਬੱਚਿਆਂ ਨੂੰ ਬਹਾ ਦਈਏ, ਪੂਰਾ ਅਤਾ ਪਤਾ ਲੱਗ ਜੂ ਘਰ ਦਾ, ਹਵਾ ਜਿਹੀ ਲਵਾ ਦਈਏ ਬਾਹਰਲੀ ਮਾੜੀ ਜਿਹੀ। ਤੇ ਚਲੋ ਕਰਦੇ ਵੀਡੀਓ ਕੰਟੀਨਿਊ। ਲਓ ਜੀ, ਕਰੋ ਚੈੱਕ ਨਾਲ ਦੇ ਘਰਦਿਆਂ ਦੇ ਕਬੂਤਰ। ਇੱਕ ਜੋੜਾ ਇਹੀ ਰਹਿ ਗਿਆ ਮਿੱਤਰੋ ਹੁਣ। ਆਹ ਖਾਨਾ ਇਹਨਾਂ ਦਾ ਬਣਾ ਕੇ ਹੁਣ ਸਾਫ਼ ਸਫਾਈ ਕਰਕੇ ਦਾਣਾ ਪਾਣੀ ਪਾਇਆ। ਕਰੋ ਚੈੱਕ ਜੋੜਾ, ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ, ਸ਼ੌਂਕ ਕਰਾਉਂਦੇ ਆ ਜੋੜੇ ਦਾ। ਸਿਰਾ ਜੋੜਾ ਪੂਰਾ, ਗੱਲਬਾਤ ਐਂਡ ਹੈ ਇਹਨਾਂ ਦੀ। ਤੇ ਆਪਣੇ ਮਿੱਤਰੋ ਆਪਾਂ ਬੱਚੇ ਬਹਾਇਆ ਸੀਗੇ ਬਾਹਰ ਦੋਵੇਂ, ਤੇ ਮੈਂ ਵੀਡੀਓ ਨਹੀਂ ਬਣਾਈ ਉਹਦੀ। ਤੇ ਠੰਡ ਸੀਗੀ, ਘੰਟਾ ਕੁ ਬਹਾ ਕੇ ਤੇ ਤਾੜ ਤੇ। ਦੇਖ ਲਓ ਕਬੂਤਰ ਆਪਣੇ ਫਿਰਦੇ ਨੇ ਅੰਦਰ ਬੰਦ। ਸ਼ਾਮ ਨੂੰ ਦਾਣਾ ਪਾਣੀ ਪਾਵਾਂਗੇ ਇਹਨਾਂ ਨੂੰ ਤੇ ਸ਼ਾਮ ਨੂੰ ਦਿਖਾਵਾਂਗੇ ਤੇ ਦਿਖਾਉਂਦੇ ਤੁਹਾਨੂੰ ਕਬੂਤਰ। ਲਓ ਜੀ, ਕਰੋ ਚੈੱਕ ਜੋੜਾ। ਆ ਕਬੂਤਰ ਦੀ ਅੱਖ ਚੈੱਕ ਕਰੋ ਮਿੱਤਰੋ, ਇੱਧਰੋਂ ਤੇ ਇੱਧਰੋਂ।
ਇਹ ਕਬੂਤਰ ਹੈ ਜੀ ਪਿਓਰ ਚਿੱਟਾ, ਪੰਜੇ ਚੈੱਕ ਕਰੋ, ਜਾਮਣੀ ਪੰਜੇ ਨੇ। ਆਹ ਕਬੂਤਰੀ ਹੈ ਖੱਟੀਆਂ ਦੀ, ਕਾਲੀ ਚੀਨੀ ਕਬੂਤਰੀ ਹੈ, ਇਹਦੇ ਪੰਜੇ ਵੀ ਜਾਮਣੀ ਨੇ ਮੇਰੇ। ਕਰੋ ਚੈੱਕ, ਅੰਦਰ ਦਿਖਾ ਦੇ, ਕਰੋ ਚੈੱਕ ਮਿੱਤਰੋ, ਕਬੂਤਰ ਪੂਰਾ ਗਰਮ ਹੈ, ਦੇਖੋ। ਤਾਂ ਲਓ ਜੀ ਮਿੱਤਰੋ, ਕਰਦੇ ਆ ਵੀਡੀਓ ਹੁਣ ਕੰਟੀਨਿਊ ਆਪਾਂ। ਤੇ ਜਿਵੇਂ ਤੁਹਾਨੂੰ ਪਤਾ, ਆਪਾਂ ਬੱਚੇ ਬੁੱਚੇ ਬਹਾਤੇ ਛਤਰੀ ਤੇ ਦਿਖਾਏ ਤਾਂ ਨਹੀਂ ਸੀ, ਨਾਲ ਦੇ ਘਰਦਿਆਂ ਦੇ ਕਬੂਤਰ ਦਿਖਾਤੇ। ਤੇ ਹੁਣ ਇਸ ਵੇਲੇ 4 ਵੱਜ ਗਏ ਨੇ, ਸ਼ਾਮ ਨੂੰ ਆਪਾਂ ਕੋਠੇ ਤੇ ਆਏ ਆ। ਦਾਣਾ ਪਾਣੀ ਕਬੂਤਰਾਂ ਦਾ ਕੀਤਾ ਹੋਇਆ, ਪਾਣੀ ਪਾਇਆ ਹੋਇਆ ਕੋਸਾ, ਇੱਧਰ ਰੋਟੀ ਚੂਰੀ ਪਈ ਹੈ, ਛੋਲੇ ਤੇ ਕਣਕ ਪਈ। ਚਲੋ ਕੱਢਦੇ ਕਬੂਤਰਾਂ ਨੂੰ ਬਾਹਰ। ਲਓ ਜੀ, ਆਇਓ ਵੀ, ਆਇਓ, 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 ਆਓ, ਆਓ, ਆਇਓ, ਆਓ, ਆਓ, ਆਓ। ਲਓ ਜੀ, ਉਹ ਵੇਖੋ ਹੁਣ ਮਿੱਤਰੋ, ਬੱਚਾ ਵੇਖੋ ਕਿੱਥੇ ਆ ਕੇ ਬੈਠਾ, ਦਿਖਦਾ ਹੋਊਗਾ ਤੁਹਾਨੂੰ, ਛੋਟਾ ਜਿਹਾ। ਲਓ ਜੀ, ਇਹ ਪੂਰੀ ਆਪਦੀ ਖੁਰਾਕ ਖਾਈ ਜਾਂਦੇ ਨੇ ਡੱਕ ਕੇ। ਛੋਲੇ ਸਾਰਿਆਂ ਨਾਲੋਂ ਜ਼ਿਆਦਾ ਚਾਅ ਨਾਲ ਖਾਂਦੇ ਨੇ ਮਿੱਤਰੋ ਇਹ। ਤੇ ਆਵੇ ਥੋੜ੍ਹੇ ਕੁ ਮੈਂ ਰੱਖੇ ਹੋਏ ਆ, ਬਾਅਦ ਚੋਂ ਖਵਾਵਾਂਗੇ ਇਹਨਾਂ ਨੂੰ ਐਂਡ ਤੇ, ਜਦੋਂ ਇਹ ਸਾਰਾ ਕੁਛ ਖਾ ਲਿਆ। ਓਨਾ ਚਿਰ ਦਾਣਾ ਪਾਣੀ ਪੀ ਲੈਣ ਦਿਓ, ਕਰ ਲੈਣ ਦਿਓ ਇਹਨਾਂ ਨੂੰ। ਤੇ ਅੰਦਰ ਵੀ ਚੈੱਕ ਕਰ ਲਈਏ ਮਾੜਾ ਮੋਟਾ ਕੀ ਕੀ ਹੋਇਆ। ਬੱਚਾ ਕਿੱਥੇ ਯਾਰ, ਇੱਕ ਤਾਂ ਨਾ ਬੜਾ ਕੰਮ ਖਰਾਬ ਕਰਦੇ ਆ, ਇੱਥੇ ਬੈਠ। ਤੇ ਲਓ ਜੀ, ਆਪਣਾ ਬੱਚਾ ਡੱਬਾ, ਇੱਧਰ ਆਂਡਾ ਪਿਆ ਗਾ, ਇੱਧਰ ਵੀ ਆਂਡੇ ਪਏ ਨੇ। ਇੱਧਰ ਬੱਚਾ, ਇੱਧਰ ਤਾਂ ਨਹੀਂ ਆਂਡਾ ਦਿੱਤਾ ਕੋਈ? ਨਹੀਂ, ਇੱਧਰ ਵੀ ਬੱਚੇ ਨੇ। ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਤੇ ਮਿੱਤਰੋ, ਲਿਆਵਾਂਗੇ ਆਪਾਂ ਤੇ ਅਗਲੇ ਵਲੌਗ 'ਚ ਦਿਖਾਵਾਂਗੇ ਤੁਹਾਨੂੰ। ਜਿਵੇਂ ਮੈਂ ਤੁਹਾਨੂੰ ਸਵੇਰੇ ਕਿਹਾ ਸੀ, ਨਵੇਂ ਕਬੂਤਰ ਲਿਆਵਾਂਗੇ ਦੋ ਤਿੰਨ, ਦੋ ਤਾਂ ਲੈ ਕੇ ਹੀ ਆਵਾਂਗੇ ਪੱਕੇ, ਦੋ ਨਹੀਂ ਤਾਂ ਇੱਕ ਤਾਂ ਲੈ ਕੇ ਹੀ ਆਵਾਂਗੇ ਤੇ ਦਿਖਾਵਾਂਗੇ ਤੁਹਾਨੂੰ। ਤੇ ਬੱਚਿਆਂ ਦੀ ਵੀ ਬਸ ਥੋੜ੍ਹੇ ਦਿਨਾਂ 'ਚ ਆਪਾਂ ਉਹ ਕਰਦੇ ਹਾਂ ਹੁਣ, ਛਤਰੀ ਤੇ ਲਵਾਉਂਦੇ ਹਾਂ ਇਹਨਾਂ ਦੋਵਾਂ ਪੱਠਿਆਂ ਨੂੰ। ਇੱਕ ਉਹ ਦਾਣੇ ਖਾਈ ਜਾਂਦਾ ਕਾਲੀ ਚੀਨੀ ਨਾਲ, ਇੱਕ ਉਹ ਅੰਦਰ ਬੈਠਾ ਖੁੱਡੇ ਦੇ। ਇਹਨਾਂ ਨੂੰ ਵੀ ਲਵਾਉਂਦੇ ਹਾਂ ਆਪਾਂ ਅੱਡੇ, ਬਸ ਬੰਨ੍ਹਿਆ ਕਰਾਂਗੇ ਛਤਰੀ ਤੇ। ਤੇ ਚਲੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ Legend_kabutar_vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰੋ। ਮਿਲਦੇ ਹਾਂ ਜਲਦ ਅਗਲੇ ਨਵੇਂ ਟੌਪਿਕ ਤੇ। ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮਿੱਤਰੋ। ਲਓ ਜੀ, ਗੁੱਡ ਬਾਏ।